ਆ ਮੂਸੇ ਵਾਲਾ ਕਿਹਨੇ ਪੁੱਛਿਆ ਮੂਸੇ ਵਾਲੇ ਨੂੰ ਬਈ? ਜਿੱਦੇ ਮਰ ਗਿਆ ਉਹਦੇ। ਜਿਹੜੀ ਸਟੇਟ ਆ, ਜਿਹੜੀ ਕੰਮ ਕਰਦੀ ਹੈ ਇੱਥੇ, ਜਿਹੜੀਆਂ ਏਜੰਸੀਆਂ ਕੰਮ ਕਰਦੀਆਂ ਨੇ ਵੱਡੀਆਂ ਵੱਡੀਆਂ ਦੇਸ਼ ਦੇ ਅੰਦਰ, ਉਹਨਾਂ ਨੂੰ ਬੰਦੇ ਬਾਰੇ ਪਹਿਲਾਂ ਪਤਾ ਲੱਗ ਜਾਂਦਾ ਹੈ ਵੀ ਆਹ ਬੰਦਾ ਰੈਵੋਲੂਸ਼ਨਰੀ ਬੰਦਾ ਹੈ, ਇਹ ਬੰਦਾ ਇਨਕਲਾਬੀ ਹੈ, ਬੰਦਾ ਲਹਿਰ ਖੜੀ ਕਰ ਸਕਦਾ, ਇਹ ਬੰਦਾ ਆਪਣੇ ਲੋਕਾਂ ਨੂੰ ਜਗਾ ਸਕਦਾ ਹੈ, ਇਹਨੂੰ ਟਿਕਾਣੇ ਲਾਉਣਾ ਪੈਣਾ। ਆ ਮੈਂ ਬੰਗਾਲ ਦੇ ਇੱਕ ਸਕੂਲ 'ਚ ਗਿਆ, ਤੁਸੀਂ ਮੇਰੀ ਵੀਡੀਓ ਸੁਣੀ ਹੋਣੀ ਹੈ। ਛੋਟੇ ਛੋਟੇ ਬੱਚੇ ਸੱਤਵੀਂ ਅੱਠਵੀਂ 'ਚ ਪੜ੍ਹਦੇ, ਕਹਿੰਦੇ ਅਸੀਂ ਮੂਸੇ ਨੂੰ ਸੁਣਦੇ ਹਾਂ। ਜਿਨ੍ਹਾਂ ਨੂੰ ਪੰਜਾਬੀ ਦਾ ਕੋਈ ਸਮਝ ਨਹੀਂ, ਪੰਜਾਬ ਬਾਰੇ ਕੋਈ ਪਤਾ ਨਹੀਂ, ਪੰਜਾਬ ਦੀ ਧਰਤੀ ਖਿੱਤੇ ਬਾਰੇ, ਇਤਿਹਾਸ ਬਾਰੇ ਕੋਈ ਪਤਾ ਨਹੀਂ, ਪਰ ਮੂਸੇ ਵਾਲਾ ਉਹਨਾਂ ਬੱਚਿਆਂ ਦੇ ਦਿਮਾਗ 'ਚ ਪੰਜਾਬੀ ਬੋਲੀ ਵੀ ਪਾ ਗਿਆ। ਬਾਹਰਲੇ ਮੁਲਕਾਂ ਤੋਂ ਆਉਂਦੇ ਆ ਲੋਕ ਇੱਥੇ ਮੱਥੇ ਟੇਕਣ ਦੀ ਸਮਾਧ ਦੇ ਉੱਤੇ, ਉਹ ਮਾਵਾਂ ਕਹਿੰਦੀਆਂ ਜਿਨ੍ਹਾਂ ਦੇ ਨਾਲ ਅੱਠ ਅੱਠ ਦਸ ਦਸ ਸਾਲ ਦੇ ਬੱਚੇ ਹੁੰਦੇ ਆ ਕਿ ਸਾਡਾ ਜਵਾਕ ਮੂਸੇ ਨੂੰ ਦੇਖ ਕੇ ਪੱਗ ਬੰਨਣ ਲੱਗਿਆ। ਇਹੀ ਖਤਰਾ ਹੁੰਦਾ ਹੈ ਇਹਨਾਂ ਹਕੂਮਤਾਂ ਨੂੰ, ਇਹਨਾਂ ਸਟੇਟਾਂ ਨੂੰ, ਇਹਨਾਂ ਏਜੰਸੀਆਂ ਨੂੰ। ਇਸੇ ਕਰਕੇ ਉਹ ਬੰਦੇ ਮਰਵਾਏ ਜਾਂਦੇ ਆ ਜਾਂ ਬੰਦੇ ਬਦਨਾਮ ਕੀਤੇ ਜਾਂਦੇ ਆ ਕਿਸੇ ਪ੍ਰਾਪੇਗੰਡੇ ਰਾਹੀਂ, ਤੇ ਜਾਂ ਉਹ ਬੰਦੇ ਯੂਏਪੀਏ ਐਨਐਸਏ ਲਾ ਕੇ ਜੇਲ੍ਹਾਂ ਦੇ ਵਿੱਚ ਸੁੱਟ ਦਿੱਤੇ ਜਾਂਦੇ। ਸ਼ਾਇਦ ਮੈਨੂੰ ਲੱਗਦਾ ਕਿ ਉੱਥੇ ਮੰਨਣਗੇ ਲੋਕ ਮੇਰੀਆਂ ਗੱਲਾਂ ਨੂੰ ਜਿੱਥੇ ਮੈਂ ਜੱਗ ਛੱਡ ਗਿਆ। ਇਹ ਅਸੀਂ ਮੰਨਦੇ ਨਹੀਂ, ਜਿਉਂਦੇ ਬੰਦੇ ਨੂੰ ਨਹੀਂ ਮੰਨਦੇ ਅਸੀਂ। ਸ਼ਾਇਦ ਮੈਨੂੰ ਲੱਗਦਾ ਕਿ ਉੱਥੇ ਮੰਨਣਗੇ ਲੋਕ ਮੇਰੀਆਂ ਗੱਲਾਂ ਨੂੰ ਜਿੱਥੇ ਮੈਂ ਜੱਗ ਛੱਡ ਗਿਆ। ਇਹ ਅਸੀਂ ਮੰਨਦੇ ਨਹੀਂ, ਜਿਉਂਦੇ ਬੰਦੇ ਨੂੰ ਨਹੀਂ ਮੰਨਦੇ ਅਸੀਂ। ਜਿਉਂਦੇ ਸਾਰਿਆਂ ਨੂੰ ਅਸੀਂ ਗਾਲਾਂ ਕੱਢਦੇ ਆ। ਜਿੱਦੇ ਸਾਡੇ ਬੰਦੇ ਚਲੇ ਜਾਂਦੇ ਆ, ਤੁਰ ਜਾਂਦੇ ਆ ਇਹ ਜਹਾਨ ਤੋਂ, ਇਹ ਸਟੇਟ ਏਜੰਸੀਆਂ ਮਰਵਾ ਦਿੰਦੀਆਂ ਨੇ। ਆ ਮੂਸੇ ਵਾਲਾ ਕਿਹਨੇ ਪੁੱਛਿਆ ਮੂਸੇ ਵਾਲੇ ਨੂੰ ਬਈ? ਜਿੱਦੇ ਮਰ ਗਿਆ ਉਹਦੇ। ਨਹੀਂ ਦੇਖੋ, ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ। ਜਿਹੜੀ ਸਟੇਟ ਆ, ਜਿਹੜੀ ਕੰਮ ਕਰਦੀ ਹੈ ਇੱਥੇ, ਜਿਹੜੀਆਂ ਏਜੰਸੀਆਂ ਕੰਮ ਕਰਦੀਆਂ ਨੇ ਵੱਡੀਆਂ ਵੱਡੀਆਂ ਦੇਸ਼ ਦੇ ਅੰਦਰ, ਉਹਨਾਂ ਨੂੰ ਬੰਦੇ ਬਾਰੇ ਪਹਿਲਾਂ ਪਤਾ ਲੱਗ ਜਾਂਦਾ ਹੈ ਵੀ ਆਹ ਬੰਦਾ ਰੈਵੋਲੂਸ਼ਨਰੀ ਬੰਦਾ ਹੈ, ਇਹ ਬੰਦਾ ਇਨਕਲਾਬੀ ਹੈ, ਬੰਦਾ ਲਹਿਰ ਖੜੀ ਕਰ ਸਕਦਾ, ਇਹ ਬੰਦਾ ਆਪਣੇ ਲੋਕਾਂ ਨੂੰ ਜਗਾ ਸਕਦਾ ਹੈ, ਇਹਨੂੰ ਟਿਕਾਣੇ ਲਾਉਣਾ ਪੈਣਾ। ਆਪਾਂ ਨੂੰ ਬਾਅਦ ਚ ਪਤਾ ਲੱਗਦਾ ਜਦੋਂ ਚਲਿਆ ਜਾਂਦਾ। ਉਹਨਾਂ ਨੂੰ ਪਹਿਲਾਂ ਪਤਾ ਸੀ ਕਿ ਇਹ ਬੰਦਾ ਕੁਛ ਕਰ ਸਕਦਾ। ਉਹ ਬੰਦੇ ਨੇ ਕੀ ਕੀਤਾ? ਮੈਂ ਬੰਗਾਲ ਦੇ ਇੱਕ ਸਕੂਲ 'ਚ ਗਿਆ, ਤੁਸੀਂ ਮੇਰੀ ਵੀਡੀਓ ਸੁਣੀ ਹੋਣੀ ਹੈ। ਛੋਟੇ ਛੋਟੇ ਬੱਚੇ ਸੱਤਵੀਂ ਅੱਠਵੀਂ 'ਚ ਪੜ੍ਹਦੇ, ਕਹਿੰਦੇ ਅਸੀਂ ਮੂਸੇ ਨੂੰ ਸੁਣਦੇ ਹਾਂ। ਉਹ ਬੰਗਾਲੀ ਬੋਲੀ ਦੇ ਲੋਕ, ਉਹ ਇੱਥੋਂ ਤਿੰਨ ਹਜ਼ਾਰ ਪੱਚੀ ਸੌ ਮੀਲ ਦੂਰ ਬੈਠੇ ਲੋਕ, ਜਿਨ੍ਹਾਂ ਨੂੰ ਪੰਜਾਬੀ ਦਾ ਕੋਈ ਸਮਝ ਨਹੀਂ, ਪੰਜਾਬ ਬਾਰੇ ਕੋਈ ਪਤਾ ਨਹੀਂ, ਪੰਜਾਬ ਦੀ ਧਰਤੀ ਖਿੱਤੇ ਬਾਰੇ, ਇਤਿਹਾਸ ਬਾਰੇ ਕੋਈ ਪਤਾ ਨਹੀਂ, ਪਰ ਮੂਸੇ ਵਾਲਾ ਉਹਨਾਂ ਬੱਚਿਆਂ ਦੇ ਦਿਮਾਗ 'ਚ ਪੰਜਾਬੀ ਬੋਲੀ ਵੀ ਪਾ ਗਿਆ। ਉਹ ਇੱਥੋਂ ਆਏ, ਬਾਹਰਲੇ ਮੁਲਕਾਂ ਤੋਂ ਆਉਂਦੇ ਆ ਲੋਕ ਇੱਥੇ ਮੱਥੇ ਟੇਕਣ ਦੀ ਸਮਾਧ ਦੇ ਉੱਤੇ, ਉਹ ਮਾਵਾਂ ਕਹਿੰਦੀਆਂ, ਜਿਨ੍ਹਾਂ ਦੇ ਨਾਲ ਅੱਠ ਅੱਠ ਦਸ ਦਸ ਸਾਲ ਦੇ ਬੱਚੇ ਹੁੰਦੇ ਆ, ਕਿ ਸਾਡਾ ਜਵਾਕ ਮੂਸੇ ਨੂੰ ਦੇਖ ਕੇ ਪੱਗ ਬੰਨ੍ਹਣ ਲੱਗਿਆ, ਸਾਡੀ ਬੋਲੀ ਨੂੰ, ਸਾਡੀ ਪਹਿਚਾਣ ਨੂੰ, ਸਾਡੀ ਦਸਤਾਰ ਨੂੰ ਉਹ ਬੰਦਾ ਦੁਨੀਆ ਦੇ ਕੋਨੇ-ਕੋਨੇ 'ਚ ਲੈ ਗਿਆ। ਇਹੀ ਖਤਰਾ ਹੁੰਦਾ ਹੈ ਇਹਨਾਂ ਹਕੂਮਤਾਂ ਨੂੰ, ਇਹਨਾਂ ਸਟੇਟਾਂ ਨੂੰ, ਇਹਨਾਂ ਏਜੰਸੀਆਂ ਨੂੰ। ਇਸੇ ਕਰਕੇ ਉਹ ਬੰਦੇ ਮਰਵਾਏ ਜਾਂਦੇ ਆ ਜਾਂ ਬੰਦੇ ਬਦਨਾਮ ਕੀਤੇ ਜਾਂਦੇ ਆ ਕਿਸੇ ਪ੍ਰਾਪੇਗੰਡੇ ਰਾਹੀਂ, ਤੇ ਜਾਂ ਉਹ ਬੰਦੇ ਯੂਏਪੀਏ, ਐਨਐਸਏ ਲਾ ਕੇ ਜੇਲ੍ਹਾਂ ਦੇ ਵਿੱਚ ਸੁੱਟ ਦਿੱਤੇ ਜਾਂਦੇ ਆ।